ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਜੀਤ ਕੌਰ ਚੰਡੀਗੜ੍ਹ ਤੋਂ ਜੀ। ਮੈਂ ਇੱਥੇ ਆਈ ਹਾਂ ਜੀ ਡਾਕਟਰ ਸ਼ਰਦਾ ਕਲੀਨਿਕ 'ਚ। ਮੈਂ ਬਹੁਤ ਬਿਮਾਰ ਰਹਿੰਦੀ ਸੀ ਕਿ ਮੈਨੂੰ ਕਈ ਸਾਲ ਹੋ ਗਏ, 10-15 ਸਾਲ ਹੋ ਗਏ, ਅਤੇ ਮੈਂ ਠੀਕ ਨਹੀਂ ਸੀ ਹੁੰਦੀ। ਮੈਨੂੰ ਕਿਸੇ ਸਹੇਲੀ ਨੇ ਦੱਸਿਆ ਵੀ ਉਹ ਕਲੀਨਿਕ ਤੁਸੀਂ 10 ਫੇਜ਼ 'ਚ ਜਾਓ ਅਤੇ ਬਹੁਤ ਚੰਗੇ ਡਾਕਟਰ ਨੇ, ਤੁਹਾਨੂੰ ਠੀਕ ਕਰ ਦੇਣਗੇ। ਮੈਂ ਜੀ ਬੜਾ ਚਿਰ 32 ਸੈਕਟਰ ਵੀ ਗਈ, ਦਿੱਲੀ ਤੱਕ ਗਈ, ਹੋਰ ਵੀ ਕਈ ਥਾਵਾਂ 'ਤੇ ਦਵਾਈ ਖਾਧੀ। ਘਰ ਦੇ ਵੀ ਮੇਰੇ ਤੋਂ ਦੂਰ ਹੋ ਜਾਂਦੇ ਸੀ, ਕਹਿੰਦੇ ਛਿੱਕਾਂ ਬਹੁਤ ਮਾਰਦੀ ਹੈ, ਧੂੜ ਚੜ੍ਹਦੀ ਹੈ। ਕੱਪੜੇ ਕੱਢਣੇ ਬੈੱਡ 'ਚੋਂ, ਉਹ 'ਚੋਂ ਵੀ ਮੈਨੂੰ ਧੂੜ ਬਹੁਤ ਚੜ੍ਹੇ ਅਤੇ ਮੈਂ ਬਹੁਤ ਪਰੇਸ਼ਾਨ ਸੀ। ਅਤੇ ਮੈਨੂੰ ਬਹੁਤ ਹੀ ਛਿੱਕਾਂ ਇੰਨੀਆਂ ਆਉਣੀਆਂ ਨਾ, 20-25 ਛਿੱਕਾਂ ਰੋਜ਼ ਦੀਆਂ ਆ ਜਾਂਦੀਆਂ ਸੀ। ਮੈਂ ਪਰੇਸ਼ਾਨ ਬਹੁਤ ਸੀ। ਜਦ ਦੀ ਮੈਂ ਇੱਥੇ ਆਈ ਹਾਂ ਸ਼ਰਦਾ ਡਾਕਟਰ ਕਲੀਨਿਕ 'ਚ, ਅਤੇ ਮੈਨੂੰ 6 ਮਹੀਨੇ ਹੋ ਗਏ ਇੱਥੋਂ ਦਵਾਈ ਖਾਂਦੀ ਨੂੰ। ਮੈਂ ਹੁਣ ਬਿਲਕੁਲ ਠੀਕ ਹਾਂ, ਕੋਈ ਐਸੀ ਵੈਸੀ ਗੱਲ ਕੋਈ ਨਹੀਂ ਹੈਗੀ, ਬਿਲਕੁਲ ਠੀਕ ਆ। ਮੈਂ ਹੋਰ ਵੀ ਅੱਗੇ ਦੱਸੂੰਗੀ ਬਈ ਉੱਥੇ ਤੁਸੀਂ ਜਾਓ ਅਤੇ ਦਵਾਈ ਆਪਣੀ ਲਓ, ਟਰੀਟਮੈਂਟ ਕਰਾਓ।